Sarbjit sangrurvi ਦੀ ਰਚਨਾ। ਵੱਧ ਗਏ ਖਰਚੇ ਨਾ ਰਹੀ ਕਮਾਈ ਜੀ, ਵੱਧ ਗਏ ਖਰਚੇ ਨਾ ਰਹੀ ਕਮਾਈ ਜੀ। ਜਿੰਦ ਆਪਣੀ ਕਰਜ਼ੇ ਵਿੱਚ ਫਸਾਈ ਜੀ, ਜਿੰਦ ਆਪਣੀ ਕਰਜ਼ੇ ਵਿੱਚ ਫਸਾਈ ਜੀ। ਵੱਧ ਗਏ ਖਰਚੇ ਨਾ ਰਹੀ ਕਮਾਈ ਜੀ, ਵੱਧ ਗਏ ਖਰਚੇ ਨਾ ਰਹੀ ਕਮਾਈ ਜੀ। ਜਿੰਦ ਆਪਣੀ ਕਰਜ਼ੇ ਵਿੱਚ ਫਸਾਈ ਜੀ, ਜਿੰਦ ਆਪਣੀ ਕਰਜ਼ੇ ਵਿੱਚ ਫਸਾਈ ਜੀ। ਕਿਉਂ ਖਾਏ ਪਿਆ ਇਕਲਾਪਾ, ਕਿਉਂ ਜੀਣਾ ਲੱਗੇ ਸਿਆਪਾ। ਆਸੇ ਪਾਸੇ ਖੁਸ਼ੀਆਂ ਮੇਰੇ ਕਿਉਂ ਨਾ ਹੱਥ ਆਉਂਦੀਆਂ ਨੇ, ਕਿਉਂ ਨਾ ਹੱਥ ਆਉਂਦੀਆਂ ਨੇ, ਕਿਉਂ ਨਾ ਹੱਥ ਆਉਂਦੀਆਂ ਨੇ।